S S F, ਸੜਕ ਸੁਰੱਖਿਆ ਫੋਰਸ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ, ਵੈਸੇ ਤਾਂ ਬਹੁਤ ਸਾਰੇ ਕੰਮਾਂ 'ਚ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸ ਐਸ ਐਫ। ਇੱਥੇ ਫਿਰਦੀਆਂ ਹੋਣਗੀਆਂ ਗੱਡੀਆਂ ਤੁਹਾਡੇ, ਲੰਘਦੀਆਂ ਹੋਣਗੀਆਂ। ਜਦੋਂ ਮੈਂ ਅਠਾਰਾਂ ਦੇ ਵਿੱਚ ਐਮਪੀ ਸੀ, ਮੈਂ ਇੱਕ ਡਾਟਾ ਕਢਾਇਆ ਪਾਰਲੀਮੈਂਟ ਚੋਂ। ਉਸ ਵੇਲੇ ਚੌਦਾਂ ਮੌਤਾਂ ਇੱਕ ਦਿਨ ਚ ਔਨ the spot Punjab 'ਚ ਸੀ, ਨੰਬਰ ਇੱਕ ਸੀ ਦੇਸ਼ 'ਚ। ਚੌਦਾਂ ਬੰਦੇ ਇੱਕ ਦਿਨ 'ਚ ਮਰਦੇ ਸੀ ਔਨ the spot. ਜਦੋਂ ਹੁਣ ਕਢਾਇਆ ਤਾਂ ਹੁਣ ਉਹ ਸਤਾਰਾਂ ਹੋ ਗਏ। ਤਾਂ ਅਸੀਂ ਪੁਲਿਸ ਲਾਈ ਆ ਹੁਣ, ਉਹ ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ ਇੱਕ ਸੌ ਬਾਰਾਂ ਦਾ, ਸੱਤ ਮਿੰਟ ਇੱਕੀ ਸਕਿੰਟ ਦੀ ਐਵਰੇਜ ਆਈ ਹੈ। ਹਜੇ ਮਹੀਨਾ ਹੋਇਆ ਉਸ ਪੁਲਿਸ ਨੂੰ ਬਣੀ ਨੂੰ, ਕਿ ਸੱਤ ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਇੱਕ ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ, ਪੰਦਰਾਂ ਦਿਨ ਦਾ ਮੈਨੂੰ ਡਾਟਾ ਦਿੱਤਾ ਉਹਨਾਂ ਨੇ। ਮੈਂ ਮਹੀਨੇ ਦਾ ਡਾਟਾ ਵੀ ਦੋ ਤਿੰਨ ਦਿਨਾਂ 'ਚ ਜਾਰੀ ਕਰ ਦੂੰਗਾ ਫਰਵਰੀ ਮਹੀਨੇ ਦਾ। ਪੰਦਰਾਂ ਦਿਨਾਂ 'ਚ ਉਹਨਾਂ ਨੇ ਇੱਕ ਸੌ ਚਾਰ ਬੰਦੇ, ਇੱਕ ਸੌ ਚੌਵੀ ਇੱਕ ਸੌ ਚੌਵੀ ਬੰਦੇ ਮੌਕੇ ਤੇ ਮੱਲਮ ਪੱਟੀ, ਝਰੀਟਾਂ ਝਰੂਟਾਂ ਆਈਆਂ ਸੀ, ਜ਼ਿਆਦਾ ਸੱਟਾਂ ਨਹੀਂ ਸੀ ਉਹਨਾਂ ਦਾ, ਜਿਹੜਾ ਕਰਕੇ ਇਲਾਜ, ਇੱਕ ਸੌ ਚੌਵੀ ਬੰਦੇ ਘਰੇ ਚਲੇ ਗਏ। ਦੋ ਸੌ ਚਾਰ ਹਸਪਤਾਲ 'ਚ ਦਾਖਲ ਕਰਾਉਣੇ ਪਏ, ਸੱਟਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਸੀ। ਤੇ ਪੰਦਰਾਂ ਦਿਨਾਂ 'ਚ ਜਿੱਥੇ ਇੱਕ ਦਿਨ 'ਚ ਸਤਾਰਾਂ ਤੋਂ ਅਠਾਰਾਂ ਮੌਤਾਂ ਸੀ, ਪੰਦਰਾਂ ਦਿਨਾਂ 'ਚ ਤੇਰਾਂ ਮੌਤਾਂ ਹੋਈਆਂ ਨੇ ਜੀ। ਕਿੰਨਾ ਬੰਦਾ ਜਾਨ ਬਚ ਗਈ ਜੀ। ਆਹ ਜਿਹੜਾ ਮੋੜ ਹੈ, ਆਹ ਜਿਹੜਾ ਇਸ ਮੋੜ ਹੈ ਨਾ, ਤੁਸੀਂ ਦੇਖ ਲਓ, ਹਫ਼ਤੇ 'ਚ ਘੱਟੋ ਘੱਟ ਇੱਕ ਦੋ ਤਾਂ ਮੌਤਾਂ ਹੁੰਦੀਆਂ ਹੀ ਹੁੰਦੀਆਂ ਨੇ। ਇਹਨੂੰ ਸਿੱਧਾ ਕਰਨਾ ਹੈ, ਇੱਕ ਦੋ ਦਿੱਕਤਾਂ ਜੀਆਂ ਨੇ ਬਸ। ਅਸੀਂ ਅਕਵਾਇਰ ਕਰਾਂਗੇ, ਜ਼ਮੀਨ ਅਕਵਾਇਰ ਕਰਾਂਗੇ ਤੇ ਜਿਹੜੀ ਉਹ ਪਹਿਲਾਂ ਵਾਲੀ ਆ, ਉਹ ਉਹਨਾਂ ਦੇ ਮਾਲਕਾਂ ਨੂੰ ਛੱਡ ਦਾਂਗੇ ਕਿ ਤੁਸੀਂ ਇੱਧਰ ਦੀ ਬਜਾਏ ਇੱਧਰ ਹੋ ਜਾਓ। ਪੁੰਨ ਵਾਲੇ ਕੰਮ ਹੈ। ਕਿੰਨੀਆਂ ਜਾਨਾਂ ਬਚਣਗੀਆਂ। ਹਰੇਕ ਹਫਤੇ ਆਪਾਂ ਇੱਥੇ ਮੌਤਾਂ ਦੇਖ, ਕਿੰਨਾ ਖੂਨੀ ਮੋੜ ਹੋ ਗਿਆ ਹੈ। ਪੰਜਾਬ 'ਚ ਇੱਕ ਸੌ ਅਠੱਤੀ ਨੇ ਇਹੋ ਜਿਹੇ, ਇੱਕ ਸੌ ਅਠੱਤੀ ਪੁਆਇੰਟ ਨੇ ਜਿੱਥੇ ਮੌਤਾਂ ਜ਼ਿਆਦਾ ਹੁੰਦੀਆਂ। ਕੱਲਾ ਬੋਰਡ ਲਾ ਕੇ ਨਹੀਂ ਹਟਣਾ ਵੀ ਸਾਵਧਾਨ ਅੱਗੇ ਖਤਰਨਾਕ ਮੋੜ ਹੈ, ਐਂ ਬੋਰਡ ਲਾ ਕੇ ਨਹੀਂ ਕੰਮ ਚੱਲਣਾ। ਸਿੱਧਾ ਕਰੋ ਜੀ ਉਸ ਉਹ ਸੜਕ ਨੂੰ ਸਿੱਧਾ ਕਰੋ, ਜੋ ਮਰਜ਼ੀ ਖਰਚਾ ਹੁੰਦਾ ਹੋਵੇ। ਬੰਦੇ ਦੀ ਜਾਨ ਤੋਂ ਕੁਝ ਵੀ ਕੀਮਤੀ ਨਹੀਂ ਹੈਗਾ।